Welcome to Bright Future Academy. ਮੈਂ GK the MCQ the special class ਲੈ ਕੇ ਹਾਜ਼ਰ ਹੋਈ ਹਾਂ, ਜਿਸ ਦੀ ਥਿਊਰੀ ਆਪਾਂ ਕੱਲ੍ਹ ਕਰ ਲਈ ਸੀ। ਅੱਜ ਆਪਾਂ MCQ ਕਰਾਂਗੇ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਲਾਸ। ਆਪਣਾ ਅੱਜ ਦਾ ਵਿਸ਼ਾ ਹੈ ਸਿੰਧੂ ਘਾਟੀ ਦੀ ਸੱਭਿਅਤਾ। ਵਧਦੇ ਹਾਂ ਪਹਿਲੇ ਨੰਬਰ ਪ੍ਰਸ਼ਨ ਵੱਲ। ਸਿੰਧ ਘਾਟੀ ਸੱਭਿਅਤਾ ਦੀ ਖੋਜ ਕਦੋਂ ਹੋਈ ਸੀ? 1901, 1921, 1931, 1941। ਹਾਂਜੀ, ਦੱਸੋ, ਸਿੰਧ ਘਾਟੀ ਦੀ ਸੱਭਿਅਤਾ ਹੈ, ਇਸ ਦੀ ਖੋਜ ਕਦੋਂ ਹੋਈ ਸੀ? ਤਾਂ ਸਿੰਧ ਘਾਟੀ ਦੀ ਸੱਭਿਅਤਾ ਦੀ ਖੋਜ 1921 ਈਸਵੀ ਵਿੱਚ ਹੋਈ। ਸਿੰਧ ਘਾਟੀ ਸੱਭਿਅਤਾ ਦੀ ਖੋਜ ਸਭ ਤੋਂ ਪਹਿਲਾਂ 1921 ਵਿੱਚ ਹੜੱਪਾ, ਪਾਕਿਸਤਾਨ ਵਿੱਚ ਡੇ ਰਾਮ ਸਾਹਨੀ ਨੇ ਕੀਤੀ ਸੀ। ਵਧਦੇ ਹਾਂ 2 ਨੰਬਰ ਪ੍ਰਸ਼ਨ ਵੱਲ। ਸਭ ਤੋਂ ਪਹਿਲੀ ਖੋਜ ਕਿੱਥੇ ਹੋਈ? ਮੋਹਨਜੋਦੜੋ, ਹੜੱਪਾ, ਕਾਲੀਬੰਗਾ, ਲੋਥਲ। ਹਾਂਜੀ, ਦੱਸੋ ਸਟੂਡੈਂਟ, ਸਭ ਤੋਂ ਪਹਿਲੀ ਖੋਜ ਕਿੱਥੇ ਹੋਈ ਸੀ? ਤਾਂ ਸਭ ਤੋਂ ਪਹਿਲੀ ਖੋਜ ਹੈ ਜੋ ਹੜੱਪਾ ਵਿੱਚ ਹੋਈ ਸੀ। 1921 ਵਿੱਚ ਹੈ ਜੋ ਡੇ ਰਾਮ ਸਾਹਨੀ ਨੇ ਹੜੱਪਾ ਦੀ ਖੋਜ ਕੀਤੀ ਸੀ, ਜੋ ਸਿੰਧ ਘਾਟੀ ਦੀ ਸੱਭਿਅਤਾ ਦਾ ਸਭ ਤੋਂ ਪਹਿਲਾ ਸਥਾਨ ਸੀ। ਵਧਦੇ ਹਾਂ 3 ਨੰਬਰ ਪ੍ਰਸ਼ਨ ਵੱਲ। ਮੋਹਨਜੋਦੜੋ ਦਾ ਕੀ ਅਰਥ ਹੈ? ਪੁਰਾਣਾ ਸ਼ਹਿਰ, ਸੁੰਦਰ ਸ਼ਹਿਰ, ਮੁਰਦਿਆਂ ਦਾ ਟਿੱਲਾ, ਪਾਣੀ ਦਾ ਸ਼ਹਿਰ। ਹਾਂਜੀ, ਦੱਸੋ, ਮੋਹਨਜੋਦੜੋ ਦਾ ਕੀ ਅਰਥ ਹੈ? ਤਾਂ ਮੋਹਨਜੋਦੜੋ ਦਾ ਅਰਥ ਹੈ ਮੁਰਦਿਆਂ ਦਾ ਟਿੱਲਾ। ਮੋਹਨਜੋਦੜੋ ਸ਼ਬਦ ਦਾ ਅਰਥ ਹੈ ਮੁਰਦਿਆਂ ਦਾ ਟਿੱਲਾ, ਕਿਉਂਕਿ ਉੱਥੇ ਕਈ ਕਬਰਾਂ ਮਿਲੀਆਂ ਸਨ। ਵਧਦੇ ਹਾਂ ਅੱਜ ਦੇ 4 ਨੰਬਰ ਪ੍ਰਸ਼ਨ ਵੱਲ। ਸਿੰਧੂ ਸੱਭਿਅਤਾ ਕਿਸ ਯੁੱਗ ਨਾਲ ਸੰਬੰਧਿਤ ਸੀ? ਪੱਥਰ ਯੁੱਗ, ਕਾਂਸੀ ਯੁੱਗ, ਲੋਹਾ ਯੁੱਗ, ਨਵ ਪੱਥਰ ਯੁੱਗ। ਹਾਂਜੀ, ਦੱਸੋ, ਸਿੰਧੂ ਸੱਭਿਅਤਾ ਕਿਸ ਯੁੱਗ ਨਾਲ ਸੰਬੰਧਿਤ ਸੀ? ਤਾਂ ਸਿੰਧੂ ਸੱਭਿਅਤਾ ਹੈ ਜੋ ਕਾਂਸੀ ਯੁੱਗ ਨਾਲ ਸੰਬੰਧਿਤ ਸੀ। ਸਿੰਧ ਘਾਟੀ ਸੱਭਿਅਤਾ ਕਾਂਸੀ ਯੁੱਗ ਦੀ ਸੀ, ਕਿਉਂਕਿ ਲੋਕ ਕਾਂਸੀ ਦੀਆਂ ਵਸਤੂਆਂ ਵਰਤਦੇ ਸਨ। ਵਧਦੇ ਹਾਂ 5 ਨੰਬਰ ਪ੍ਰਸ਼ਨ ਵੱਲ। ਹੜੱਪਾ ਕਿਹੜੇ ਦਰਿਆ ਦੇ ਕੰਢੇ ਸੀ? ਗੰਗਾ, ਰਾਵੀ, ਸਤਲੁਜ, ਯਮੁਨਾ। ਹਾਂਜੀ, ਦੱਸੋ, ਹੜੱਪਾ ਹੈ ਜੋ ਕਿਹੜੇ ਦਰਿਆ ਦੇ ਕੰਢੇ ਤੇ ਸਥਿਤ ਸੀ? ਤਾਂ ਹੜੱਪਾ ਹੈ ਜੋ ਰਾਵੀ ਦਰਿਆ ਦੇ ਕੰਢੇ ਤੇ ਸਥਿਤ ਸੀ।
ਹੜੱਪਾ ਸ਼ਹਿਰ ਰਾਵੀ ਦਰਿਆ ਦੇ ਕੰਢੇ ਤੇ ਸਥਿਤ ਸੀ, ਜੋ ਕਿ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ। ਵਧਦੇ ਹਾਂ 6 ਨੰਬਰ ਪ੍ਰਸ਼ਨ ਵੱਲ। ਮੋਹਿੰਜੋਦੜੋ ਕਿਹੜੇ ਦਰਿਆ ਦੇ ਕੰਢੇ ਤੇ ਸੀ? ਚਨਾਬ, ਸਿੰਧੂ ਦਰਿਆ, ਬਿਆਸ, ਰਾਵੀ। ਹਾਂਜੀ, ਦੱਸੋ, ਮੋਹਿੰਜੋਦੜੋ ਜੋ ਸਿੰਧ ਘਾਟੀ ਸੱਭਿਅਤਾ ਦਾ ਮਹੱਤਵਪੂਰਨ ਸ਼ਹਿਰ ਸੀ, ਇਹ ਕਿਹੜੇ ਦਰਿਆ ਤੇ ਸਥਿਤ ਸੀ? ਤਾਂ ਇਹ ਸਿੰਧੂ ਦਰਿਆ ਤੇ ਸਥਿਤ ਸੀ। ਮੋਹਿੰਜੋਦੜੋ ਸਿੰਧੂ ਦਰਿਆ ਦੇ ਪੱਛਮੀ ਕੰਢੇ ਤੇ ਸਥਿਤ ਸੀ। ਵਧਦੇ ਹਾਂ 7 ਨੰਬਰ ਪ੍ਰਸ਼ਨ ਵੱਲ। ਸਿੰਧੂ ਘਾਟੀ ਦੇ ਲੋਕ ਕਿਹੜੀ ਧਾਤ ਜ਼ਿਆਦਾ ਵਰਤਦੇ ਸਨ? ਲੋਹਾ, ਕਾਂਸੀ, ਸੋਨਾ, ਚਾਂਦੀ। ਹਾਂਜੀ, ਦੱਸੋ, ਸਿੰਧ ਘਾਟੀ ਦੇ ਲੋਕ ਕਿਹੜੀ ਧਾਤ ਦੀ ਵਰਤੋਂ ਜ਼ਿਆਦਾ ਕਰਦੇ ਹਨ? ਤਾਂ ਸਿੰਧ ਘਾਟੀ ਦੇ ਲੋਕ ਸਭ ਤੋਂ ਵੱਧ ਕਾਂਸੀ ਦੀ ਵਰਤੋਂ ਕਰਦੇ ਸਨ, ਇਸ ਲਈ ਉਹਨਾਂ ਨੂੰ ਕਾਂਸੀ ਯੁੱਗ ਦੇ ਵੀ ਕਿਹਾ ਜਾਂਦਾ ਹੈ। ਸਿੰਧੂ ਲੋਕ ਕਾਂਸੀ ਦੇ ਹਥਿਆਰ ਤੇ ਗਹਿਣੇ ਬਣਾਉਂਦੇ ਸਨ, ਇਸ ਲਈ ਇਹ ਕਾਂਸੀ ਯੁੱਗ ਕਹੀ ਗਈ ਸੀ। ਵਧਦੇ ਹਾਂ 8 ਨੰਬਰ ਪ੍ਰਸ਼ਨ ਵੱਲ। ਮੋਹਿੰਜੋਦੜੋ ਵਿੱਚ ਮਿਲਿਆ ਵੱਡਾ ਹੌਦ ਕਿਸ ਲਈ ਵਰਤਿਆ ਜਾਂਦਾ ਸੀ? ਇਸ਼ਨਾਨ ਲਈ, ਧਾਰਮਿਕ ਰਸਮਾਂ ਲਈ, ਤਿਉਹਾਰਾਂ ਲਈ, ਉਪਰੋਕਤ ਸਭ। ਹਾਂਜੀ, ਦੱਸੋ, ਜੋ ਮੋਹਿੰਜੋਦੜੋ ਵਿੱਚ ਮਿਲਿਆ ਵੱਡਾ ਹੌਦ ਸੀ, ਕਿਸ ਲਈ ਵਰਤਿਆ ਜਾਂਦਾ ਸੀ? ਤਾਂ ਉਹ ਇਹ ਸਭ ਚੀਜ਼ਾਂ, ਜਿਵੇਂ ਇਸ਼ਨਾਨ ਕਰਨਾ, ਧਾਰਮਿਕ ਰਸਮਾਂ, ਤਿਉਹਾਰਾਂ ਲਈ, ਸਭ ਲਈ ਵਰਤਿਆ ਜਾਂਦਾ ਸੀ। ਵੱਡਾ ਹੌਦ ਧਾਰਮਿਕ ਤੇ ਸਮਾਜਿਕ ਰਸਮਾਂ ਲਈ ਵਰਤਿਆ ਜਾਂਦਾ ਸੀ। ਇਹ ਉਹਨਾਂ ਦੀ ਸਫਾਈ ਪ੍ਰਣਾਲੀ ਦਾ ਉਦਾਹਰਨ ਹੈ। ਵਧਦੇ ਹਾਂ 9 ਨੰਬਰ ਪ੍ਰਸ਼ਨ ਵੱਲ। ਸਿੰਧ ਘਾਟੀ ਦੇ ਲੋਕ ਕਿਸ ਫਸਲ ਦੀ ਖੇਤੀ ਕਰਦੇ ਸਨ? ਚਾਵਲ, ਗੇਹੂੰ ਅਤੇ ਜੌਂ, ਮੱਕੀ, ਗੰਨਾ। ਹਾਂਜੀ, ਦੱਸੋ ਸਟੂਡੈਂਟ, ਸਿੰਧ ਘਾਟੀ ਦੇ ਲੋਕ ਕਿਸ ਫਸਲ ਦੀ ਖੇਤੀ ਕਰਦੇ ਸਨ? ਤਾਂ ਸਿੰਧ ਘਾਟੀ ਦੇ ਲੋਕ ਗੇਹੂੰ ਅਤੇ ਜੌਂ ਫਸਲਾਂ ਦੀ ਖੇਤੀ ਕਰਦੇ ਸਨ। ਸਿੰਧ ਘਾਟੀ ਦੇ ਲੋਕ ਜੋ ਖੇਤੀਬਾੜੀ ਕਰਦੇ ਸਨ ਅਤੇ ਗੇਹੂੰ ਤੇ ਉਹਨਾਂ ਦੀਆਂ ਮੁੱਖ ਫਸਲਾਂ ਹਨ। ਵਧਦੇ ਹਾਂ 10 ਨੰਬਰ ਪ੍ਰਸ਼ਨ ਵੱਲ। ਹੜੱਪਾ ਦੀਆਂ ਮੋਹਰਾਂ ਕਿਸ ਚੀਜ਼ ਦੀਆਂ ਸਨ? ਮਿੱਟੀ, ਸਟੇਟਾਈਟ ਪੱਥਰ, ਧਾਤ, ਲੱਕੜ। ਹਾਂਜੀ, ਦੱਸੋ, ਹੜੱਪਾ ਦੀਆਂ ਮੋਹਰਾਂ ਕਿਸ ਚੀਜ਼ ਦੀਆਂ ਬਣੀਆਂ ਹੋਈਆਂ ਸਨ? ਤਾਂ ਹੜੱਪਾ ਦੀਆਂ ਮੋਹਰਾਂ ਸਟੇਟਾਈਟ ਪੱਥਰ ਦੀਆਂ ਬਣੀਆਂ ਹਨ। ਵਧਦੇ ਹਾਂ 11 ਨੰਬਰ ਪ੍ਰਸ਼ਨ ਵੱਲ। ਹਾਂਜੀ ਸਟੂਡੈਂਟ, ਕੁਐਸਚਨਸ ਦੀ ਨੰਬਰਿੰਗ ਵਿੱਚ ਮਿਸਟੇਕ ਹੋਈ ਹੈ, ਤੁਸੀਂ ਮੇਰੇ ਦੱਸੇ ਅਨੁਸਾਰ ਸਹੀ ਕਰ ਲੈਣਾ। ਸਿੰਧੂ ਸੱਭਿਅਤਾ ਦਾ ਵਪਾਰ ਕਿਹੜੇ ਦੇਸ਼ ਨਾਲ ਸੀ? ਮਿਸਰ, ਮੈਸੋਪੋਟਾਮੀਆ, ਚੀਨ, ਅਫਗਾਨਿਸਤਾਨ। ਹਾਂਜੀ, ਦੱਸੋ, ਸਿੰਧ ਘਾਟੀ ਦੀ ਸੱਭਿਅਤਾ ਦਾ ਵਪਾਰ ਸੀ ਕਿਹੜੇ ਦੇਸ਼ ਨਾਲ ਸੀ? ਤਾਂ ਉਹਨਾਂ ਦਾ ਵਪਾਰ ਸੀ ਮੈਸੋਪੋਟਾਮੀਆ ਦੇਸ਼ ਨਾਲ ਸੀ। ਮੈਸੋਪੋਟਾਮੀਆ ਵਿੱਚ ਸਿੰਧੂ ਦੀਆਂ ਮੋਹਰਾਂ ਮਿਲੀਆਂ, ਜੋ ਦੋਵੇਂ ਸੱਭਿਅਤਾਵਾਂ ਵਿਚਕਾਰ ਵਪਾਰ ਦੇ ਸਬੂਤ ਹਨ। ਵਧਦੇ ਹਾਂ 12 ਨੰਬਰ ਪ੍ਰਸ਼ਨ ਵੱਲ।
ਸਿੰਧੂ ਸੱਭਿਅਤਾ ਦੀ ਲਿਪੀ ਕਿਹੜੀ ਸੀ? ਬ੍ਰਹਮੀ, ਅਨਪੜ੍ਹੀ, ਖਰੋਸ਼ਠੀ, ਸੰਸਕ੍ਰਿਤ। ਹਾਂਜੀ, ਦੱਸੋ ਸਿੰਧ ਘਾਟੀ ਦੀ ਸੱਭਿਅਤਾ ਦੀ ਲਿਪੀ ਕਿਹੜੀ ਸੀ? ਤਾਂ ਸਿੰਧੂ ਸੱਭਿਅਤਾ ਦੀ ਲਿਪੀ ਸੀ ਜੋ ਅਨਪੜ੍ਹੀ ਸੀ, ਜਿਸ ਨੂੰ ਪੜ੍ਹਿਆ ਨਹੀਂ ਜਾ ਸਕਿਆ। ਵਧਦੇ ਹਾਂ 13 ਨੰਬਰ ਪ੍ਰਸ਼ਨ ਵੱਲ। ਸਿੰਧੂ ਲੋਕ ਕਿਸ ਦੇਵੀ ਦੀ ਉਪਾਸਨਾ ਕਰਦੇ ਸਨ? ਵਿਸ਼ਨੂੰ, ਮਾਤਾ ਦੇਵੀ, ਸ਼ਿਵ, ਸੂਰਜ। ਹਾਂਜੀ, ਦੱਸੋ ਸਿੰਧ ਘਾਟੀ ਦੇ ਲੋਕ ਹਨ ਜੋ ਕਿਹੜੀ ਦੇਵੀ ਦੀ ਪੂਜਾ ਕਰਦੇ ਸਨ? ਤਾਂ ਸਿੰਧ ਘਾਟੀ ਦੇ ਲੋਕ ਹਨ ਮਾਤਾ ਦੇਵੀ ਦੀ ਪੂਜਾ ਕਰਦੇ ਸਨ। ਮਾਤਾ ਦੇਵੀ ਦੀਆਂ ਮੂਰਤੀਆਂ ਮਿਲੀਆਂ ਹਨ ਜੋ ਉਤਪਾਦਕਤਾ ਤੇ ਪ੍ਰਜਨਨ ਦੀ ਪ੍ਰਤੀਕ ਮੰਨੀਆਂ ਗਈਆਂ ਹਨ। ਵਧਦੇ ਹਾਂ 14 ਨੰਬਰ ਪ੍ਰਸ਼ਨ ਵੱਲ। ਮੋਹਿੰਜੋਦੜੋ ਵਿੱਚ ਮਿਲੀ ਪੁਜਾਰੀ ਰਾਜੇ ਦੀ ਮੂਰਤੀ ਕਿਸ ਨਾਲ ਬਣੀ ਸੀ? ਸਟੇਟਾਈਟ ਪੱਥਰ, ਕਾਂਸੀ, ਮਿੱਟੀ, ਚੂਨਾ। ਹਾਂਜੀ, ਦੱਸੋ ਮੋਹਿੰਜੋਦੜੋ ਵਿੱਚ ਮਿਲੀ ਪੁਜਾਰੀ ਰਾਜੇ ਦੀ ਮੂਰਤੀ ਕਿਸ ਦੀ ਬਣੀ ਹੋਈ ਸੀ? ਤਾਂ ਮੋਹਿੰਜੋਦੜੋ ਵਿੱਚ ਮਿਲੀ ਪੁਜਾਰੀ ਰਾਜੇ ਦੀ ਮੂਰਤੀ ਸਟੇਟਾਈਟ ਪੱਥਰ ਦੀ ਬਣੀ ਹੋਈ ਸੀ। ਇਹ ਮੂਰਤੀ ਸਟੇਟਾਈਟ ਪੱਥਰ ਨਾਲ ਬਣੀ ਹੈ, ਜਿਸ ਉੱਤੇ ਸਾਲ ਤੇ ਗੰਭੀਰ ਚਿਹਰਾ ਦਰਸਾਇਆ ਗਿਆ ਹੈ। ਵਧਦੇ ਹਾਂ 15 ਨੰਬਰ ਪ੍ਰਸ਼ਨ ਵੱਲ। ਨੱਚਣ ਵਾਲੀ ਕੁੜੀ ਦੀ ਮੂਰਤੀ ਕਿੱਥੋਂ ਮਿਲੀ ਸੀ? ਹੜੱਪਾ, ਮੋਹਿੰਜੋਦੜੋ, ਕਾਲੀਬੰਗਾ, ਲੋਥਲ। ਹਾਂਜੀ, ਦੱਸੋ ਨੱਚਣ ਵਾਲੀ ਕੁੜੀ ਦੀ ਮੂਰਤੀ ਕਿੱਥੇ ਮਿਲੀ ਸੀ? ਤਾਂ ਨੱਚਣ ਵਾਲੀ ਕੁੜੀ ਦੀ ਮੂਰਤੀ ਹੈ ਜੋ ਮੋਹਿੰਜੋਦੜੋ ਵਿੱਚ ਮਿਲੀ ਸੀ। ਮੋਹਿੰਜੋਦੜੋ ਤੋਂ ਮਿਲੀ ਕਾਂਸੀ ਦੀ ਇਹ ਮੂਰਤੀ ਕਲਾ ਦਾ ਸ਼ਾਨਦਾਰ ਉਦਾਹਰਨ ਹੈ, ਜਿਸ ਨਾਲ ਇਸ ਯੁੱਗ ਦੀ ਉੱਚ ਕਲਾ ਦਰਸਾਈ ਗਈ ਹੈ। ਵਧਦੇ ਹਾਂ 16 ਨੰਬਰ ਪ੍ਰਸ਼ਨ ਵੱਲ। ਸਿੰਧੂ ਘਾਟੀ ਦੇ ਲੋਕ ਘਰ ਕਿਵੇਂ ਬਣਾਉਂਦੇ ਸਨ? ਪੱਕੀ ਇੱਟਾਂ, ਮਿੱਟੀ ਦੇ ਘਰ, ਲੱਕੜ ਦੇ ਘਰ, ਪੱਥਰ ਦੇ ਘਰ। ਹਾਂਜੀ, ਦੱਸੋ ਸਿੰਧ ਘਾਟੀ ਦੇ ਲੋਕ ਕਿਵੇਂ ਘਰ ਬਣਾਉਂਦੇ ਸਨ? ਤਾਂ ਸਿੰਧ ਘਾਟੀ ਦੇ ਲੋਕ ਪੱਕੀਆਂ ਇੱਟਾਂ ਦੀ ਵਰਤੋਂ ਕਰਦੇ ਸਨ ਘਰ ਬਣਾਉਣ ਲਈ। ਸਿੰਧ ਘਾਟੀ ਦੇ ਘਰ ਪੱਕੀ ਇੱਟਾਂ ਨਾਲ ਬਣੇ ਹੁੰਦੇ ਸਨ, ਜੋ ਚੌਕੋ ਚੌਕਸ ਤੇ ਯੋਜਨਾਬੱਧ ਸਨ। ਵਧਦੇ ਹਾਂ 17 ਨੰਬਰ ਪ੍ਰਸ਼ਨ ਵੱਲ। ਸਿੰਧ ਘਾਟੀ ਸੱਭਿਅਤਾ ਵਿੱਚ ਕਿਹੜਾ ਸ਼ਹਿਰ ਲੋਥਲ ਦਾ ਵਪਾਰ ਸੀ? ਹੜੱਪਾ, ਮੋਹਿੰਜੋਦੜੋ, ਲੋਥਲ, ਕਾਲੀਬੰਗਾ। ਹਾਂਜੀ, ਤਾਂ ਸਿੰਧ ਘਾਟੀ ਸੱਭਿਅਤਾ ਦਾ ਜੋ ਵਪਾਰ ਦਾ, ਲੋਥਲ ਦੇ ਵਪਾਰ ਦਾ ਕੇਂਦਰ ਸੀ, ਉਹ ਲੋਥਲ ਹੀ ਸੀ।
ਲੋਥਲ ਵਪਾਰ ਲਈ ਮੁੱਖ ਬੰਦਰਗਾਹ ਸੀ, ਖਾਸ ਕਰਕੇ ਮੋਤੀ ਤੇ ਕਾਂਸੀ ਦੇ ਵਪਾਰ ਲਈ। ਹਾਂਜੀ, ਲੋਥਲ ਹੈ ਜੋ ਕਿਸ ਚੀਜ਼ ਲਈ ਮਸ਼ਹੂਰ ਸੀ? ਤਾਂ ਲੋਥਲ ਹੈ ਜੋ ਮੋਤੀ ਅਤੇ ਕਾਂਸੀ ਦੇ ਵਪਾਰ ਲਈ ਪ੍ਰਸਿੱਧ ਸੀ। ਵਧਦੇ ਹਾਂ 18 ਨੰਬਰ ਪ੍ਰਸ਼ਨ ਵੱਲ। ਮੋਹਰਾਂ ਤੇ ਚਿੱਤਰ ਕਿਸ ਲਈ ਵਰਤੀਆਂ ਜਾਂਦੀਆਂ ਹਨ? ਧਾਰਮਿਕ ਰਸਮਾਂ, ਵਪਾਰਿਕ ਲੇਖਾ ਜੋਖਾ, ਸਿਰਫ ਸ਼ੌਕ, ਲਿਖਤ ਪੁਰਾਣਾ ਕਾਰਨ। ਹਾਂਜੀ, ਮੋਹਰਾਂ ਤੇ ਚਿੱਤਰ ਕਿਸ ਲਈ ਵਰਤੇ ਜਾਂਦੇ ਸਨ? ਤਾਂ ਸਿੰਧ ਘਾਟੀ ਦੇ ਸੱਭਿਅਤਾ ਦੇ ਲੋਕ ਹਨ ਜੋ ਮੋਹਰਾਂ ਤੇ ਚਿੱਤਰ ਵਪਾਰਿਕ ਲੇਖਾ ਜੋਖਾ ਕਰਨ ਲਈ ਵਰਤਦੇ ਸਨ। ਸਿੰਧੂ ਮੋਹਰਾਂ ਵਪਾਰਿਕ ਸੰਕੇਤਾਂ ਲਈ ਵਰਤੀਆਂ ਜਾਂਦੀਆਂ, ਜਿਸ ਨਾਲ ਵਪਾਰ ਦਾ ਰਿਕਾਰਡ ਬਣਦਾ ਸੀ। ਵਧਦੇ ਹਾਂ 19 ਨੰਬਰ ਪ੍ਰਸ਼ਨ ਵੱਲ। ਸਿੰਧ ਘਾਟੀ ਸੱਭਿਅਤਾ ਦੇ ਲੋਕਾਂ ਨੇ ਸਭ ਤੋਂ ਪਹਿਲਾਂ ਕਿਹੜੀ ਫਸਲ ਉਗਾਈ? ਮੱਕੀ, ਗੇਹੂੰ, ਚਾਵਲ, ਜੌਂ। ਹਾਂਜੀ, ਦੱਸੋ, ਸਿੰਧ ਘਾਟੀ ਦੀ ਸੱਭਿਅਤਾ ਦੇ ਲੋਕਾਂ ਦੀ ਉਗਾਈ ਜਾਣ ਵਾਲੀ ਪਹਿਲੀ ਫਸਲ ਕਿਹੜੀ ਸੀ? ਤਾਂ ਉਹਨਾਂ ਦੁਆਰਾ ਉਗਾਈ ਗਈ ਸਭ ਤੋਂ ਪਹਿਲੀ ਫਸਲ ਗੇਹੂੰ ਸੀ। ਹੜੱਪਾ ਤੇ ਮੋਹਿੰਜੋਦੜੋ ਤੋਂ ਮਿਲੇ ਸਬੂਤ ਦਿਖਾਉਂਦੇ ਹਨ ਕਿ ਗੇਹੂੰ ਮੁੱਖ ਫਸਲ ਸੀ। ਵਧਦੇ ਹਾਂ 20 ਨੰਬਰ ਪ੍ਰਸ਼ਨ ਵੱਲ। ਸਿੰਧ ਘਾਟੀ ਦੇ ਲੋਕ ਸਭ ਤੋਂ ਵੱਧ ਕਿਹੜੀ ਧਾਤ ਵਰਤਦੇ ਸਨ? ਕਾਂਸੀ, ਲੋਹਾ, ਸੋਨਾ, ਚਾਂਦੀ। ਹਾਂਜੀ, ਤਾਂ ਜਿਵੇਂ ਆਪਾਂ ਪਿੱਛੇ ਪੜ੍ਹ ਹੀ ਲਿਆ ਕਿ ਸਿੰਧ ਘਾਟੀ ਦੇ ਲੋਕ ਹੈ ਸਭ ਤੋਂ ਜ਼ਿਆਦਾ ਕਾਂਸੀ ਧਾਤ ਦੀ ਵਰਤੋਂ ਕਰਦੇ ਸਨ। ਕਾਂਸੀ ਦੇ ਹਥਿਆਰ, ਬਰਤਨ ਅਤੇ ਗਹਿਣੇ ਬਣਾਉਂਦੇ ਸਨ। ਵਧਦੇ ਹਾਂ 21 ਨੰਬਰ ਪ੍ਰਸ਼ਨ ਵੱਲ। ਮੋਹਿੰਜੋਦੜੋ ਵਿੱਚ ਕਿਹੜੀ ਇਮਾਰਤ ਸਭ ਤੋਂ ਪ੍ਰਸਿੱਧ ਸੀ? ਵੱਡਾ ਹੋਂਦ, ਮੰਦਿਰ, ਰਾਜ ਭਵਨ, ਮਹਿਲ। ਹਾਂਜੀ, ਦੱਸੋ, ਮੋਹਿੰਜੋਦੜੋ ਵਿੱਚ ਸਭ ਤੋਂ ਪ੍ਰਸਿੱਧ ਇਮਾਰਤ ਕਿਹੜੀ ਸੀ? ਤਾਂ ਸਭ ਤੋਂ ਪ੍ਰਸਿੱਧ ਇਮਾਰਤ ਵੱਡਾ ਹੋਂਦ ਸੀ, ਜਿੱਥੇ ਇਸ਼ਨਾਨ ਵੀ ਕੀਤਾ ਜਾਂਦਾ ਸੀ, ਧਾਰਮਿਕ ਰਸਮ ਰਿਵਾਜ ਆਦਿ ਵੀ ਕੀਤੇ ਜਾਂਦੇ ਸਨ। ਵਧਦੇ ਹਾਂ 22 ਨੰਬਰ ਪ੍ਰਸ਼ਨ ਵੱਲ। ਹੜੱਪਾ ਦੀਆਂ ਮੋਹਰਾਂ ਕਿਸ ਸਮੱਗਰੀ ਦੀਆਂ ਬਣੀਆਂ ਸਨ? ਪੱਥਰ, ਮਿੱਟੀ, ਧਾਤ, ਲੱਕੜ। ਹਾਂਜੀ, ਦੱਸੋ, ਹੜੱਪਾ ਦੀਆਂ ਮੋਹਰਾਂ ਕਿਸ ਦੀਆਂ ਬਣੀਆਂ ਹੋਈਆਂ ਸਨ? ਤਾਂ ਹੜੱਪਾ ਦੀਆਂ ਮੋਹਰਾਂ ਸਟੇਟਾਈਟ ਪੱਥਰ ਦੀਆਂ ਬਣੀਆਂ ਹੋਈਆਂ ਸਨ। ਇਹ ਮੋਹਰਾਂ ਚਿੱਤਰ ਅਤੇ ਲਿਪੀ ਨਾਲ ਖੁੱਦੀਆਂ ਹੋਈਆਂ ਮਿਲੀਆਂ। ਵਧਦੇ 23 ਨੰਬਰ ਪ੍ਰਸ਼ਨ ਵੱਲ। ਸਿੰਧੂ ਸੱਭਿਅਤਾ ਵਿੱਚ ਕਿਸ ਦੇਵਤੇ ਦੀ ਪੂਜਾ ਹੁੰਦੀ ਸੀ? ਵਿਸ਼ਨੂੰ, ਸ਼ਿਵ, ਸੂਰਜ, ਮਾਤਾ ਦੇਵੀ। ਹਾਂਜੀ, ਦੱਸੋ, ਸਿੰਧ ਸੱਭਿਅਤਾ ਵਿੱਚ ਕਿਸ ਦੇਵਤੇ ਦੀ ਪੂਜਾ ਹੁੰਦੀ ਸੀ? ਤਾਂ ਸਿੰਧ ਸੱਭਿਅਤਾ ਵਿੱਚ ਹੈ ਜੋ ਸ਼ਿਵ ਦੀ ਪੂਜਾ ਕੀਤੀ ਜਾਂਦੀ ਸੀ। ਸਿੰਧੂ ਮੋਹਰਾਂ ਤੇ ਪਸ਼ੂਪਤੀ ਜਾਂ ਸ਼ਿਵ ਵਰਗੇ ਚਿੱਤਰ ਵਰਤੇ ਜਾਂਦੇ ਹਨ। ਵਧਦੇ ਹਾਂ 24 ਨੰਬਰ ਪ੍ਰਸ਼ਨ ਵੱਲ।
ਸਿੰਧ ਘਾਟੀ ਸੱਭਿਅਤਾ ਦੇ ਘਰਾਂ ਵਿੱਚ ਕੀ ਸੁਵਿਧਾ ਸੀ? ਨਿਕਾਸ ਪ੍ਰਣਾਲੀ, ਬਿਜਲੀ, ਗਰਮ ਪਾਣੀ, ਰੇਡੀਓ। ਹਾਂਜੀ, ਦੱਸੋ, ਸਿੰਧ ਸੱਭਿਅਤਾ ਦੇ ਘਰਾਂ ਵਿੱਚ ਕੀ ਸੁਵਿਧਾ ਸੀ? ਤਾਂ ਸਿੰਧ ਘਾਟੀ ਦੇ ਲੋਕਾਂ ਦੇ ਘਰਾਂ ਵਿੱਚ ਨਿਕਾਸ ਪ੍ਰਣਾਲੀ ਦੀ ਸੁਵਿਧਾ ਸੀ। ਘਰਾਂ ਨਾਲ ਪਾਈਪਲਾਈਨ ਜੁੜੀ ਹੋਈ ਸੀ, ਜੋ ਗੰਦੇ ਪਾਣੀ ਨੂੰ ਬਾਹਰ ਕੱਢਦੀ ਸੀ। ਵਧਦੇ ਹਾਂ 25 ਨੰਬਰ ਪ੍ਰਸ਼ਨ ਵੱਲ। ਸਿੰਧ ਸੱਭਿਅਤਾ ਵਿੱਚ ਵਪਾਰ ਲਈ ਮੁੱਖ ਚਿੰਨ੍ਹ? ਮੋਹਰਾਂ, ਪੱਥਰ ਦੇ ਸਿੱਕੇ, ਲੇਖਾਂਤ, ਗਹਿਣੇ। ਹਾਂਜੀ, ਦੱਸੋ, ਸਿੰਧ ਘਾਟੀ ਸੱਭਿਅਤਾ ਵਿੱਚ ਵਪਾਰ ਦਾ ਮੁੱਖ ਚਿੰਨ੍ਹ ਕਿਹੜਾ ਸੀ? ਤਾਂ ਵਪਾਰ ਦਾ ਮੁੱਖ ਚਿੰਨ੍ਹ ਕੀ ਸੀ? ਮੋਹਰਾਂ ਸੀ। ਮੋਹਰਾਂ ਵਪਾਰਿਕ ਲੇਖੇ ਜੋਖੇ ਲਈ ਵਰਤੀਆਂ ਜਾਂਦੀਆਂ ਸਨ। ਵਧਦੇ ਹਾਂ 26 ਨੰਬਰ ਪ੍ਰਸ਼ਨ ਵੱਲ। ਸਿੰਧ ਘਾਟੀ ਦੇ ਲੋਕ ਕਿਸ ਦੀਆਂ ਮੂਰਤੀਆਂ ਬਣਾਉਂਦੇ ਸਨ? ਮਾਤਾ ਦੇਵੀ, ਸ਼ਿਵ, ਦੋਹਾਂ, ਕੋਈ ਵੀ ਨਹੀਂ। ਹਾਂਜੀ, ਦੱਸੋ, ਸਿੰਧ ਘਾਟੀ ਦੇ ਲੋਕ ਕਿਸ ਦੀਆਂ ਮੂਰਤੀਆਂ ਬਣਾਉਂਦੇ ਸਨ? ਤਾਂ ਸਿੰਧ ਘਾਟੀ ਦੇ ਲੋਕ ਮਾਤਾ ਦੇਵੀ, ਸ਼ਿਵ ਦੋਹਾਂ ਦੀਆਂ ਮੂਰਤੀਆਂ ਬਣਾਉਂਦੇ ਸਨ। ਮੂਰਤੀਆਂ ਧਾਰਮਿਕ ਪ੍ਰਤੀਕਾਂ ਦੇ ਰੂਪ ਵਿੱਚ ਮਿਲਦੀਆਂ ਸਨ। ਵਧਦੇ ਹਾਂ 27 ਨੰਬਰ ਪ੍ਰਸ਼ਨ ਵੱਲ। ਮੋਹਿੰਜੋਦੜੋ ਦੀਆਂ ਸੜਕਾਂ ਕਿਸ ਤਰ੍ਹਾਂ ਬਣੀਆਂ ਸਨ? ਲੱਕੜ ਦੀਆਂ, ਪੱਕੀ ਇੱਟਾਂ ਵਾਲੀਆਂ, ਮਿੱਟੀ ਵਾਲੀਆਂ, ਪੱਥਰ ਵਾਲੀਆਂ। ਹਾਂਜੀ, ਦੱਸੋ, ਮੋਹਿੰਜੋਦੜੋ ਦੀਆਂ ਸੜਕਾਂ ਕਿਸ ਤਰ੍ਹਾਂ ਦੀਆਂ ਬਣੀਆਂ ਹਨ? ਤਾਂ ਮੋਹਿੰਜੋਦੜੋ ਦੀਆਂ ਸੜਕਾਂ ਪੱਕੀਆਂ ਇੱਟਾਂ ਵਾਲੀਆਂ ਸਨ। ਸੜਕ ਯੋਜਨਾਬੱਧ ਚੌੜੀਆਂ ਹੁੰਦੀਆਂ ਸੀ। ਵਧਦੇ ਹਾਂ 28 ਨੰਬਰ ਪ੍ਰਸ਼ਨ ਵੱਲ। ਸਿੰਧੂ ਸੱਭਿਅਤਾ ਦੇ ਲੋਕਾਂ ਦਾ ਮੁੱਖ ਆਹਾਰ ਕੀ ਸੀ? ਮੱਛੀ, ਅਨਾਜ ਅਤੇ ਦਾਲਾਂ, ਮਾਸ, ਫਲ। ਹਾਂਜੀ, ਦੱਸੋ, ਸਿੰਧ ਘਾਟੀ ਦੇ ਲੋਕਾਂ ਦਾ ਮੁੱਖ ਆਹਾਰ ਕੀ ਸੀ? ਤਾਂ ਸਿੰਧ ਘਾਟੀ ਦੇ ਲੋਕਾਂ ਦਾ ਮੁੱਖ ਆਹਾਰ ਸੀ ਅਨਾਜ ਅਤੇ ਦਾਲਾਂ। ਸਿੰਧ ਘਾਟੀ ਦੇ ਲੋਕ ਮੁੱਖ ਤੌਰ ਤੇ ਗੇਹੂੰ ਅਤੇ ਜੌਂ ਦੀ ਫਸਲ ਉਗਾਉਂਦੇ ਸਨ ਅਤੇ ਵਪਾਰ ਕਰਦੇ ਸਨ ਅਤੇ ਉਹੀ ਉਹਨਾਂ ਦਾ ਆਹਾਰ ਸੀ। ਖੇਤੀਬਾੜੀ ਮੁੱਖ ਆਹਾਰ ਦਾ ਸਰੋਤ ਸੀ। ਵਧਦੇ ਹਾਂ 29 ਨੰਬਰ ਪ੍ਰਸ਼ਨ ਵੱਲ। ਸਿੰਧ ਘਾਟੀ ਦੀ ਸਭ ਤੋਂ ਮੁੱਖ ਲਿਪੀ ਕਿਹੜੀ ਹੈ? ਅਨਪੜ੍ਹੀ ਲਿਪੀ, ਬ੍ਰਹਮੀ ਲਿਪੀ, ਖਰੋਸ਼ਠੀ, ਸੰਸਕ੍ਰਿਤ। ਹਾਂਜੀ, ਤਾਂ ਸਿੰਧ ਘਾਟੀ ਦੀ ਸਭ ਤੋਂ ਮੁੱਖ ਲਿਪੀ ਅਨਪੜ੍ਹੀ ਲਿਪੀ ਹੈ। ਇਹ ਲਿਪੀ ਅਜੇ ਤੱਕ ਪੜ੍ਹੀ ਹੀ ਨਹੀਂ ਗਈ, ਇਸ ਲਈ ਇਸ ਨੂੰ ਅਨਪੜ੍ਹੀ ਲਿਪੀ ਕਿਹਾ ਜਾਂਦਾ ਹੈ। ਵਧਦੇ ਹਾਂ 30 ਨੰਬਰ ਪ੍ਰਸ਼ਨ ਵੱਲ। ਸਿੰਧ ਸੱਭਿਅਤਾ ਦੇ ਲੋਕਾਂ ਨੇ ਸਭ ਤੋਂ ਪਹਿਲਾਂ ਕਿਸ ਕਿਸਮ ਦੇ ਘਰ ਬਣਾਏ? ਪੱਕੀ ਇੱਟਾਂ ਵਾਲੇ, ਮਿੱਟੀ ਦੇ, ਲੱਕੜ ਦੇ, ਪੱਥਰ ਦੇ। ਹਾਂਜੀ, ਦੱਸੋ ਸਟੂਡੈਂਟ, ਸਿੰਧ ਸੱਭਿਅਤਾ ਦੇ ਲੋਕਾਂ ਨੇ ਸਭ ਤੋਂ ਪਹਿਲਾਂ ਕਿਸ ਕਿਸਮ ਦੇ ਘਰ ਬਣਾਏ ਸੀ? ਤਾਂ ਸਿੰਧ ਸੱਭਿਅਤਾ ਦੇ ਲੋਕਾਂ ਨੇ ਸਭ ਤੋਂ ਪਹਿਲਾਂ ਪੱਕੀ ਇੱਟਾਂ ਵਾਲੇ ਘਰ ਬਣਾਏ ਸੀ। ਸ਼ਹਿਰ ਯੋਜਨਾਬੱਧ ਮਜ਼ਬੂਤ ਬਣੇ। ਵਧਦੇ ਹਾਂ 31 ਨੰਬਰ ਪ੍ਰਸ਼ਨ ਵੱਲ।
ਹੜੱਪਾ ਵਿੱਚ ਪ੍ਰਸਿੱਧ ਨੱਚਣ ਵਾਲੀ ਕੁੜੀ ਦੀ ਮੂਰਤੀ ਕਿਹੜੀ ਧਾਤ ਦੀ ਸੀ? ਕਾਂਸੀ, ਸੋਨਾ, ਚਾਂਦੀ, ਲੋਹਾ। ਹਾਂਜੀ, ਦੱਸੋ, ਜੋ ਹੜੱਪਾ ਸਭਿਅਤਾ ਵਿੱਚ ਮਿਲਣ ਵਾਲੀ ਨੱਚਣ ਵਾਲੀ ਕੁੜੀ, ਜੋ ਕਿ ਮੋਹਿੰਜੋਦੜੋ ਵਿੱਚ ਮਿਲੀ ਸੀ, ਉਸ ਦੀ ਮੂਰਤੀ ਕਿਹੜੀ ਧਾਤ ਦੀ ਬਣੀ ਹੋਈ ਸੀ? ਤਾਂ ਉਸ ਦੀ ਮੂਰਤੀ ਕਾਂਸੀ ਧਾਤ ਦੀ ਬਣੀ ਹੋਈ ਸੀ। ਕਾਂਸੀ ਦੀ ਇਹ ਮੂਰਤੀ ਉੱਚ ਕਲਾ ਤੇ ਨਿਰਵਿਘਨ ਨਰਤਕਾ ਦਰਸਾਉਂਦੀ ਹੈ। ਵਧਦੇ ਹਾਂ 32 ਨੰਬਰ ਪ੍ਰਸ਼ਨ ਵੱਲ। ਮੋਹਿੰਜੋਦੜੋ ਵਿੱਚ ਕਿਹੜਾ ਵਪਾਰ ਕੇਂਦਰ ਸੀ? ਲੋਥਲ, ਕਾਲੀਬੰਗਾ, ਹੜੱਪਾ, ਮੋਹਿੰਜੋਦੜੋ। ਹਾਂਜੀ, ਦੱਸੋ, ਮੋਹਿੰਜੋਦੜੋ ਦਾ ਵਪਾਰਿਕ ਕੇਂਦਰ ਕਿਹੜਾ ਸੀ? ਤਾਂ ਮੋਹਿੰਜੋਦੜੋ ਦਾ ਜੋ ਵਪਾਰਿਕ ਕੇਂਦਰ ਸੀ, ਉਹ ਮੋਹਿੰਜੋਦੜੋ ਹੀ ਸੀ। ਵੱਡੇ ਬੰਦਰਗਾਹ ਤੇ ਵਪਾਰ ਲਈ ਪ੍ਰਮੁੱਖ ਸ਼ਹਿਰ ਸੀ। ਵਧਦੇ ਹਾਂ 33 ਨੰਬਰ ਪ੍ਰਸ਼ਨ ਵੱਲ। ਸਿੰਧ ਘਾਟੀ ਦੇ ਲੋਕ ਕਿਸ ਮਕਾਨੀ ਸੁਵਿਧਾ ਵਿੱਚ ਮਹਿਤੂਬ ਸੀ? ਸੜਕਾਂ, ਘਰਾਂ, ਨਿਕਾਸ ਪ੍ਰਣਾਲੀ, ਬਰਤਨ। ਹਾਂਜੀ, ਤਾਂ ਸਿੰਧ ਘਾਟੀ ਦੇ ਲੋਕ ਹੈ ਜੋ ਨਿਕਾਸ ਪ੍ਰਣਾਲੀ, ਮਕਾਨੀ ਸੁਵਿਧਾ ਨਾਲ ਮਹਿਤਾਬ ਸੀ। ਪਾਈਪਲਾਈਨ ਨਾਲ ਸਫਾਈ ਪ੍ਰਣਾਲੀ ਬਣਾਈ ਗਈ। ਵਧਦੇ ਹਾਂ 34 ਨੰਬਰ ਪ੍ਰਸ਼ਨ ਵੱਲ। ਹੜੱਪਾ ਤੋਂ ਕਿਹੜੀ ਮੋਹਰ ਮਿਲੀ? ਪਸ਼ੂ ਮੋਹਰ, ਮਨੁੱਖ ਮੋਹਰ, ਦੋਵੇਂ, ਕੋਈ ਨਹੀਂ। ਹਾਂਜੀ, ਦੱਸੋ, ਜੋ ਹੜੱਪਾ ਸੀ ਉਹ ਤੋਂ ਕਿਹੜੀ ਮੋਹਰਾਂ ਮਿਲੀਆਂ ਸੀ? ਤਾਂ ਉਹਨਾਂ ਤੋਂ ਇਹ ਦੋਵੇਂ, ਯਾਨੀ ਕਿ ਪਸ਼ੂ ਤੇ ਮਨੁੱਖੀ ਮੋਹਰਾਂ ਦੋਨੇ ਮਿਲੀਆਂ ਸਨ। ਵਪਾਰਕ ਤੇ ਧਾਰਮਿਕ ਕਾਰਜ ਲਈ ਦੋਵੇਂ ਪ੍ਰਤੀਕ ਵਰਤੇ ਜਾਂਦੇ ਹਨ। ਵਧਦੇ ਹਾਂ 35 ਨੰਬਰ ਪ੍ਰਸ਼ਨ ਵੱਲ। ਸਿੰਧੂ ਸਭਿਅਤਾ ਦੇ ਲੋਕਾਂ ਨੇ ਕਿਹੜਾ ਹਥਿਆਰ ਵਰਤਿਆ? ਲੋਹਾ, ਕਾਂਸੀ, ਚਾਂਦੀ, ਸੋਨਾ। ਹਾਂਜੀ, ਦੱਸੋ, ਸਿੰਧ ਘਾਟੀ ਦੇ ਲੋਕਾਂ ਨੇ ਕਿਹੜੀ ਧਾਤ ਦਾ ਹਥਿਆਰ ਵਰਤਿਆ ਸੀ? ਤਾਂ ਸਿੰਧ ਘਾਟੀ ਦੇ ਲੋਕਾਂ ਨੇ ਕਾਂਸੀ ਧਾਤ ਦੇ ਹਥਿਆਰਾਂ ਨੂੰ ਵਰਤਿਆ ਸੀ। ਲੜਾਈ ਅਤੇ ਖੇਤੀ ਲਈ ਕਾਂਸੀ ਦੇ ਹਥਿਆਰ ਵਰਤੇ ਜਾਂਦੇ ਸਨ। ਵਧਦੇ ਹਾਂ 36 ਨੰਬਰ ਪ੍ਰਸ਼ਨ ਵੱਲ। ਸਿੰਧ ਘਾਟੀ ਦੇ ਲੋਕ ਸਭ ਤੋਂ ਜ਼ਿਆਦਾ ਕਿਸ ਚੀਜ਼ ਵਿੱਚ ਹੱਥ ਕਮਾਉਂਦੇ ਸਨ? ਕਲਾ, ਵਪਾਰ, ਖੇਤੀ, ਸਾਰੇ। ਹਾਂਜੀ, ਦੱਸੋ, ਜੋ ਸਿੰਧ ਘਾਟੀ ਦੇ ਲੋਕ ਸੀ ਕਿਸ ਚੀਜ਼ ਵਿੱਚ ਸਭ ਤੋਂ ਵੱਧ ਹੱਥ ਕਮਾਉਂਦੇ ਸਨ? ਤਾਂ ਸਿੰਧ ਘਾਟੀ ਦੇ ਲੋਕ ਹੈ ਇਹਨਾਂ ਸਾਰੇ, ਕਲਾ, ਵਪਾਰ ਅਤੇ ਖੇਤੀ, ਤਿੰਨਾਂ ਦੇ ਆਧਾਰ ਤੇ ਹੀ ਸਭ ਤੋਂ ਜ਼ਿਆਦਾ ਇਹ ਹੱਥ ਕਮਾਉਂਦੇ ਸਨ। ਵਧਦੇ ਹਾਂ 37 ਨੰਬਰ ਪ੍ਰਸ਼ਨ ਵੱਲ। ਮੋਹਿੰਜੋਦੜੋ ਵਿੱਚ ਸਭ ਤੋਂ ਵੱਡਾ ਹੋਂਦ ਕਿਸ ਲਈ ਸੀ? ਇਸ਼ਨਾਨ, ਸਮਾਜਿਕ ਰਸਮਾਂ, ਧਾਰਮਿਕ ਕਾਰਜ, ਉਪਰੋਕਤ ਸਾਰੇ। ਹਾਂਜੀ, ਤਾਂ ਆਪਾਂ ਪਹਿਲਾਂ ਪੜ੍ਹ ਹੀ ਚੁੱਕੇ ਹਾਂ, ਜੋ ਮੋਹਿੰਜੋਦੜੋ ਵਿੱਚ ਮਿਲਿਆ ਸਭ ਤੋਂ ਵੱਡਾ ਹੋਂਦ ਸੀ, ਉਹ ਇਹਨੇ ਸਾਰੇ, ਜੋ ਸਾਰੇ ਹੈ, ਇਸ ਸਾਰੀ ਚੀਜ਼ਾਂ ਲਈ ਪ੍ਰਸਿੱਧ ਸੀ। ਇਹ ਸਫਾਈ, ਧਾਰਮਿਕ ਤੇ ਸਮਾਜਿਕ ਕਾਰਜਾਂ ਲਈ ਵਰਤਿਆ ਜਾਂਦਾ ਸੀ। ਵਧਦੇ ਹਾਂ 38 ਨੰਬਰ ਪ੍ਰਸ਼ਨ ਵੱਲ।
ਹੜੱਪਾ ਦੇ ਘਰਾਂ ਵਿੱਚ ਮੁੱਖ ਸਮੱਗਰੀ ਕੀ ਸੀ? ਮਿੱਟੀ, ਲੱਕੜ, ਪੱਕੀ ਇੱਟਾਂ, ਪੱਥਰ। ਹਾਂਜੀ, ਤੇ ਸਿੰਧ ਘਾਟੀ ਦੇ ਘਰਾਂ ਦੀ ਜੋ ਮੁੱਖ ਸਮੱਗਰੀ ਸੀ, ਉਹ ਪੱਕੀ ਇੱਟਾਂ ਸੀ। ਘਰ ਯੋਜਨਾਬੱਧ ਅਤੇ ਪੱਕੀ ਇੱਟਾਂ ਦੇ ਬਣੇ ਸਨ। ਵਧਦੇ ਹਾਂ 39 ਨੰਬਰ ਪ੍ਰਸ਼ਨ ਵੱਲ। ਸਿੰਧ ਸੱਭਿਅਤਾ ਦਾ ਮੁੱਖ ਆਹਾਰ ਕਿਹੜਾ ਸੀ? ਮਾਸ, ਅਨਾਜ, ਮੱਛੀ, ਫਲ। ਹਾਂਜੀ, ਦੱਸੋ ਜੋ ਸਿੰਧ ਘਾਟੀ ਸੱਭਿਅਤਾ ਦੇ ਲੋਕ ਸਨ, ਉਹਨਾਂ ਦਾ ਮੁੱਖ ਆਹਾਰ ਕਿਹੜਾ ਸੀ? ਤਾਂ ਉਹਨਾਂ ਦਾ ਮੁੱਖ ਆਹਾਰ ਅਨਾਜ ਸੀ। ਖੇਤੀ ਮੁੱਖ ਆਹਾਰ ਦਾ ਸਰੋਤ ਸੀ। ਵਧਦੇ ਹਾਂ 40 ਨੰਬਰ ਪ੍ਰਸ਼ਨ ਵੱਲ। ਸਿੰਧੂ ਸੱਭਿਅਤਾ ਦੇ ਲੋਕਾਂ ਨੇ ਕਿਸ ਦੇਵਤੇ ਦੀਆਂ ਮੂਰਤੀਆਂ ਬਣਾਈਆਂ? ਮਾਤਾ ਦੇਵੀ, ਸ਼ਿਵ, ਦੋਵੇਂ, ਕੋਈ ਨਹੀਂ। ਹਾਂਜੀ, ਜੋ ਸਿੰਧ ਘਾਟੀ ਦੇ ਲੋਕ ਸੀ, ਉਹਨਾਂ ਨੇ ਕਿਸ ਦੇਵੀ ਦੇਵਤਿਆਂ ਦੀ ਪੂਜਾ ਬਣਾਈ ਸੀ? ਤਾਂ ਉਹਨਾਂ ਨੇ ਮਾਤਾ ਦੇਵੀ ਅਤੇ ਸ਼ਿਵ ਦੋਵੇਂ ਦੀਆਂ, ਤਾਂ ਆਪਣਾ ਰਾਈਟ ਆਨਸਰ ਕੀ ਹੈ? ਦੋਵੇਂ, ਦੋਵੇਂ ਦੀਆਂ ਮੂਰਤੀਆਂ ਬਣਾਈਆਂ ਸੀ। ਮੂਰਤੀਆਂ ਧਾਰਮਿਕ ਪ੍ਰਤੀਕਾਂ ਤੇ ਉਤਪਾਦਕਤਾ ਦੀ ਪ੍ਰਤੀਕਤਾ ਵਜੋਂ ਜਾਣੀਆਂ ਜਾਂਦੀਆਂ ਸਨ। ਹਾਂਜੀ, ਤਾਂ ਦੱਸੋ ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਲਾਸ? ਕਲਾਸ ਵਧੀਆ ਲੱਗੀ ਹੋਵੇ ਤਾਂ ਕਲਾਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਮਿਲਦੇ ਆ ਕੱਲ੍ਹ ਨੂੰ ਨਵੀਂ ਥਿਊਰੀ ਦੇ ਨਾਲ। Thanks for watching.